ਇਲਾਵਾ ਜੀ ਸਾਰੇ মিডিਆ ਵਾਲੇ ਸਾਥ ਸਿੰਘ ਜਿੰਨੇ ਵੀ ਭਰਾ ਮੇਰੇ ਆਏ ਨੇ ਸਾਰਿਆਂ ਦਾ ਤੁਹਾਨੂੰ ਜੀ ਆਇਆਂ ਨੂੰ ਤੇ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਪੰਥ ਦੀ ਪੰਜਾਬੀਆਂ ਦੀ ਸਿਰਮੌਰ ਜਿਹੜੀ ਜਥੇਬੰਦੀ ਹੈ ਸੋ ਜਿਹਨੇ ਹਮੇਸ਼ਾ ਪੰਜਾਬ ਦੇ ਪੰਥ ਦੀ ਚੜ੍ਹਦੀ ਕਲਾ ਰਹੀ ਜਿਹੜਾ ਕੰਮ ਕੀਤਾ ਮੋਰਚੇ ਲਾਏ ਸੰਘਰਸ਼ ਕੀਤੇ ਪਰ ਬਦਕਿਸਮਤੀ ਹੈ ਵੀ ਅੱਜ ਕੁਝ ਲੋਗ ਐਸੇ ਉੱਥੇ ਬੈਠੇ ਫੈਸਲੇ ਕਰ ਰਹੇ ਨੇ ਜਿਹਦੇ ਨਾਲ ਕਿ ਜਿਹੜਾ ਦਿਨੋਂ ਅਕਾਲੀ ਦਲ ਨਾਲ ਜੁੜਿਆ ਵਰਕਰ ਹੈ ਉਹਦੇ 'ਚ ਨਿਰਾਸ਼ਾ ਹੈ ਉਹ ਨਿਰਾਸ਼ ਹੈ ਉਹਨਾਂ ਫੈਸਲਿਆਂ ਤੋਂ ਤੇ ਉਹ ਲੋਗ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆ ਰਹੇ ਨੇ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਆਈਡੀਓਲੋਜੀ ਨਾਲ ਸੋਚ ਨਾਲ ਕੋਈ ਦੂਰਤਾ ਵੀ ਵਾਸਤਾ ਨਹੀਂ ਸੋ ਮੇਰੇ ਹਲਕੇ ਦੇ ਅ ਸੰਡੇ ਨੂੰ ਇੱਕ ਬਹੁਤ ਵੱਡਾ ਇਕੱਠ ਹੋਇਆ ਸੀ ਆ ਮੈਂ ਤੁਹਾਨੂੰ ਦਿਖਾਉਣਾ ਇਕੱਠ ਹੋਇਆ ਸੀ ਸੋ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਸੀ ਉਹਨਾਂ ਨੇ ਰੱਖੀਆਂ ਖੁੱਲ੍ਹ ਕੇ ਰੱਖੀਆਂ ਤੇ ਅਸੀਂ ਉਹ ਉਹਨਾਂ ਨੇ ਮੈਨੂੰ ਹੁਕਮ ਕੀਤਾ ਵੀ ਤੁਸੀਂ ਸਾਡੇ ਪਾਰਟੀ ਪ੍ਰਧਾਨ ਸਾਹਿਬ ਨੂੰ ਦੱਸੋ ਮੈਂ ਸਰਦਾਰ ਸੁਖਬੀਰ ਸਿੰਘ ਵਾਲੀ ਸਾਬ ਨੂੰ ਦੱਸ ਕੇ ਵੀ ਆਇਆ ਮੇਰੇ ਨਾਲ ਐਨਕੇ ਸ਼ਰਮਾ ਜੀ ਵੀ ਸੀ ਸਾਬ ਪ੍ਰਮਿੰਦਰ ਸਿੰਘ ਸੁਹਾੜਾ ਵੀ ਸੀ ਪਰ ਉਸ ਗੱਲ ਤੇ ਕੋਈ ਜਿਹੜਾ ਫੈਸਲਾ ਨਹੀਂ ਉਹਨਾਂ ਨੇ ਜੋ ਲੋਕਾਂ ਦੀਆਂ ਭਾਵਨਾਵਾਂ ਸੀ ਉਹ ਨਹੀਂ ਸਾਡੀ ਜਿਹੜੀ ਗੱਲ ਸਾਡੇ ਹਰਕੇ ਦੀ ਸੁਣੀ ਗਈ ਸੋ ਲੋਕਾਂ 'ਚ ਬਹੁਤ ਨਰਾਸ਼ਾ ਲੋਕਾਂ ਦਾ ਮੇਰੇ ਤੇ ਪ੍ਰੈਸ਼ਰ ਹੈ ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਪਰ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਨਾ ਪਰ ਬੜਾ ਦੁਖਵੀ ਹੈ ਕਿਉਂਕਿ ਮੇਰੇ ਜਿਹੜੇ ਪੁਰਖੇ ਨੇ ਮੇਰੇ ਉਹ ਸਾਰੇ ਅਸੀਂ ਅਕਾਲੀ ਦਲ ਨਾਲ ਜਿਹੜੇ ਜੁੜੇ ਹੋਏ ਸੀ ਪਰ ਮੈਂ ਆਪਣੇ ਪਰਿਵਾਰ ਜੋ ਮੇਰਾ ਹਲਕਾ ਮੇਰਾ ਪਰਿਵਾਰ ਹੈ ਮੈਂ ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਜਿਹੜਾ ਅੱਖੋਂ ਪਰੋਖੇ ਜਿਹੜਾ ਨਹੀਂ ਕਰ ਸਕਦਾ ਸੋ ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ ਗਿਆਨ ਸਾਹਿਬ ਤੁਸੀਂ ਅਕਾਲੀ ਦਲ ਦੇ ਮੌਲਵਨਾ ਆ ਤਾਂ ਹੁਣ ਅਗਲੀ politcal inning inning ਤੋਂ ਦੀ ਕਿਹੜੀ ਜਾਣ ਵਾਲੀ ਹੈ ਠੀਕ ਹੈ ਮੈਂ ਹਲਕੇ 'ਚ ਰਹੂੰਗਾ ਮੈਂ ਜੀ ਦੇਖੋ ਇਹ ਵੀ ਕਲੀਅਰ ਕਰ ਦਵਾ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਹੈ ਮੈਂ ਕੋਈ political ਅਸਤੀਫਾ ਨਹੀਂ ਦਿੱਤਾ ਜੋ ਲੋਕ ਕਿਉਂਕਿ ਅਸੀਂ ਸਾਡਾ ਜ਼ਿਆਦਾਤਰ ਅਸੀਂ ਹੈਗੇ ਸਮਾਜ ਸੇਵਾ ਦਾ ਅਸੀਂ ਕੰਮ ਕਰਦੇ ਰਹੇ ਹਾਂ ਹੁਣ ਵੀ ਕਰ ਰਹੇ ਹਾਂ ਅੱਗੇ ਨੂੰ ਵੀ ਕਰਾਂਗੇ ਸੋ ਮੈਂ ਕੋਈ political ਅਸਤੀਫਾ ਨਹੀਂ ਦਿੱਤਾ ਮੈਂ ਆਪਣੇ ਹਲਕੇ ਦੀ ਸਮਾਜ ਸਮਾਜ ਸੇਵਾ ਦੇ ਕੰਮਾਂ ਲਈ ਅਤੇ ਆਪਣੇ ਹਲਕੇ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਦੀਆਂ ਜੋ ਮੁਸਕਰਾਹਾਂ ਲਈ ਉਹਨਾਂ ਲਈ ਕੰਮ ਕਰਦਾ ਰਹੂੰਗਾ ਔਰ ਅੱਗੇ ਜੋ ਡਿਸਾਈਡ ਕਰਨਗੇ ਜੋ ਉਹਨਾਂ ਦਾ ਫੈਸਲਾ ਹੋਏਗਾ ਕੀ ਕਰਨਾ ਹੈ ਮੈਨੂੰ ਉਹ ਕਹਿਣਗੇ ਚੋਣ ਨਹੀਂ ਲੜਨੀ ਮੈਂ ਨਹੀਂ ਲੜੂੰਗਾ ਜੇ ਕਹਿਣਗੇ ਕਿ ਕਿੱਥੋਂ ਲੜਨੀ ਹੈ ਆਜ਼ਾਦ ਲੜਨੀ ਕਿਸੇ ਪਾਰਟੀ ਤੋਂ ਲੜਨੀ ਜੋ ਫੈਸਲਾ ਕਰਨਗੇ ਮੈਂ ਉਹਨੂੰ ਪ੍ਰਬੰਧ ਕਰਾਂਗਾ ਸਰ ਕਿਹੜੇ ਮੁੱਦੇ ਸੀਗੇ ਜੀ ਸਰ ਪਾਰਟੀ ਦੇ ਮੁੱਦੇ ਕਿਹੜੇ ਜਿਹੇ ਜਿਹੇ ਸੀ ਆਖਿਰਕਾਰ ਪੋਲੀਟਿਕਲ ਇਸ ਦੀ ਬਜਾਏ ਤੁਸੀਂ ਦੇੜੀਏ ਇੱਕ ਦਾ ਹੱਥ ਛੱਡ ਰਹੇ ਹੋਗੇ ਦਾ ਹੱਥ ਫੜ ਰਹੇ ਹੋਵਗੇ ਇਹ ਕਹਿ ਜਾ ਰਹੇ ਕਿ ਭਾਜਪਾ ਦਾ ਤੁਸੀਂ ਹੱਥ ਫੜਨ ਜਾ ਰਹੇ ਹੋ ਨਹੀਂ ਨਹੀਂ ਇਹ ਬਿਲਕੁਲ ਤੁਸੀਂ ਗਲਤ ਕਹਿ ਰਹੇ ਹੋ ਬਿਲਕੁਲ ਕੋਈ ਮੈਂ ਕਿਤੇ ਨਹੀਂ ਜਾ ਰਿਹਾ ਜੀ ਮੈਂ ਜੋ ਮੇਰਾ ਹਲਕਾ ਕਹੇਗਾ ਜੋ ਮੇਰੇ ਹਲਕੇ ਦੀਆਂ ਭਾਵਨਾਵਾਂ ਹੋਣਗੀਆਂ ਮੈਂ ਉਹ ਕੁਝ ਕਰਾਂਗਾ ਹਲਕੇ ਦੀ ਭਾਵਨਾ ਤਾਂ ਹੈਗੀ ਹੈ ਪਰ ਤੁਸੀਂ ਆਪ ਜਾ ਕੇ ਦੱਸ ਕਰੋਗੇ ਕਿਸੇ ਪਾਰਟੀ ਨਾਲ ਜਿਹਨਾਂ ਦਾ ਕਹਿੰਦੇ ਕਿ ਇਸ ਪਾਰਟੀ ਨਾਲ ਗੱਲ ਕਰੋ ਨਹੀਂ ਬਿਲਕੁਲ ਜੋ ਮੇਰਾ ਹਲਕਾ ਕਹੇਗਾ ਜੀ ਮੈਂ ਉਧਰ ਨੂੰ ਤੁਰਾਂਗਾ ਜੋ ਵੀ ਮੇਰਾ ਹਲਕਾ ਕਹੇਗਾ ਵੀ ਤੂੰ ਆਜ਼ਾਦ ਲੜਨਾ ਹੈ ਤੂੰ ਨਹੀਂ ਲੜਨੀ ਤੂੰ ਫਲਾਣੀ ਪਾਰਟੀ ਤੋਂ ਲੜਨੀ ਜੋ ਵੀ ਕਹੇਗਾ ਮੈਂ ਤੁਸੀਂ ਕਾਬਸ ਕੁੰਦਲੀ ਦਾ ਜ਼ਿਕਰ ਕਰਦੇ ਹੋ ਕਿਹੜੀ ਕਾਬਸ ਕੁੰਦਲੀ ਆਕਾਲੀ ਰੀਜਨ ਕਿ ਜਹਾਜ਼ ਆਈਡਲ ਪਰਸੀ ਗੱਲ ਕਰਦੇ ਹੋ ਉਦਤ ਦੀ ਲੰਬਾ ਸਮਾਂ ਖਾਲੀ ਦਲ ਚ ਜੁੜੇ ਰਹੇ ਲੇਕਿਨ ਹੁਣ ਇਸ ਤਰ੍ਹਾਂ ਦੀ ਕੀ ਨੌਕਤ ਆ ਗਈ ਕਿ ਜਿੱਦੇ ਕਿ ਆ ਕੇ ਕਈ ਲੋਕ ਇਸ ਤਰ੍ਹਾਂ ਦੇ ਜੁੜ ਗਏ ਉਹ ਲੋਕ ਕੌਣ ਹੈ ਜਾਂ ਕਿਸ ਤਰ੍ਹਾਂ ਦੀ ਗ੍ਰਿਮੋਰੀ ਐਡ ਕਰ ਲਏ ਹੋਗੇ ਸਭ ਸਵਾਲ ਐਡ ਕਰ ਲਏ ਹੋ ਪੰਤ ਦੀ ਸੇਵਾ ਫਿਰ ਕਿਵੇਂ ਕਰੂੰ ਵਿਜੀਤ ਪੰਤ ਦੀ ਜਮਾਤ ਤੇ ਛੱਡ ਅੱਛਾ ਤੁਸੀਂ ਕਿ ਐਮ ਕੇ ਸਰਪ ਵੀ ਯਾਰ ਇੱਕ ਇੱਕ ਕਰਕੇ ਸਵਾਲ ਪੁੱਛ ਲੋ ਤਾਂ ਵਧੀਆ ਹੈ ਤੁਸੀਂ ਮੇਰੀ ਨਾ ਰਿਕਵੈਸਟ ਹੈ ਸਾਰੇ ਮਹਾਂ ਭਰਾਵਾਂ ਨੂੰ ਇੱਕ ਇੱਕ ਕਰਕੇ ਸਵਾਲ ਪੁੱਛੋ ਸਭ ਨੂੰ ਸਵਾਲ ਉਸ ਹੀ ਕਾਬੂ ਸੁਖਰੀ ਦਾ ਜ਼ਿਕਰ ਕੀਤਾ ਇਹੜੇ ਕਾਬਸ ਉਹ ਲੋਕ ਨੇ ਔਰ ਇੰਨਾ ਸਮਾਂ ਕਿਉਂ ਲੱਗਿਆ کافی ਸਮਾਂ ਹੋ ਗਿਆ ਉਹਨਾਂ ਨੇ ਅਕਾਲ ਤੱਕ ਜੋ ਹੁਕਮਨਾਮਾ ਜਾਰੀ ਹੋਇਆ ਉਹ ਤੋਂ ਭਗੋੜੇ ਹੋਏ ਤੁਹਾਨੂੰ ਹੁਣ ਕਿਉਂ ਮਹਿਸੂਸ ਹੋਇਆ ਦੇਖੋ ਜਿਹੜੇ ਤੁਸੀਂ ਕਾਬੇ ਮੈਂ ਕਿਸੇ ਦਾ ਨਾਮ ਨਹੀਂ ਲਵਾਵਾਂਗਾ ਮੇਰੇ ਸਾਰੇ ਰਿਸਪੈਕਟਡ ਨੇ ਪਰ ਮੈਂ ਜਿਹੜੇ ਬੰਦਿਆਂ ਦੀਆਂ ਆਪਣੀਆਂ ਜ਼ੁਬਾਨ ਤਾਂ ਨਹੀਂ ਬਚਾ ਸਕੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਲੋਕ ਫੈਸਲਾ ਕਰ ਰਹੇ ਨੇ ਇਸ ਕਰਕੇ ਫੈਸਲੇ ਵੀ ਉਹ ਕਰ ਰਹੇ ਨੇ ਜਿਹੜਾ ਅਸਲ ਵਰਕਰ ਉਹਨੂੰ ਪਿੱਛੇ ਟੱਕਿਆ ਜਾ ਰਿਹਾ ਹੈ ਸੋ ਮੈਂ ਆਪਣੇ ਹਲਕੇ ਦੀ ਕਿਉਂਕਿ ਮੇਰੇ ਲਈ ਹਲਕਾ ਹੀ ਮੇਰਾ ਪਰਿਵਾਰ ਹੈ ਸਭ ਕੁਝ ਹੈ ਉਸ ਤੋਂ ਉੱਤੇ ਮੈਨੂੰ ਕੋਈ ਵੀ ਪਾਰਟੀ ਜਾਂ ਕੋਈ ਹੋਰ ਚੀਜ਼ ਨਹੀਂ ਹੈਗੀ ਸੋ ਜੋ ਮੇਰਾ ਹਲਕੇ ਦਾ ਫੈਸਲਾ ਸੀ ਉਹ ਮੈਂ ਉਹਨਾਂ ਦੀ ਭਾਵਨਾਵਾਂ ਨੂੰ ਦੇਖ ਕੇ ਜਿਹੜਾ ਆਪਣਾ ਸੁਖਵੀਰ ਜਿਹੜਾ ਅੱਜ ਤੇ ਜੇ ਤੁਹਾਨੂੰ ਸੁਖਵੀਰ ਸਿੰਘ ਬਾਦਲ ਤੁਸੀਂ ਕਹਿੰਦੇ ਮੈਂ ਉਹਨਾਂ ਦੇ ਕਹਿਲਾ ਤੋਂ ਨਰਾਜ ਕੁਛੜਿਆ ਜੇ ਤੁਹਾਨੂੰ ਸੁਖਵੀਰ ਸਿੰਘ ਬਾਦਲ ਮੁੜ ਕੇ ਨਾਣ ਵਾਸਤੇ ਜਾਓਗੇ ਬਾਦਲ ਦੇਖੋ ਮੈਂ ਇਸ਼ਾਰਾਰ ਸੁਖਵੀਰ ਸਿੰਘ ਬਾਦਲ ਦੀ ਅੱਜ ਵੀ ਇੱਜ਼ਤ ਕਰਦਾ ਅੱਜ ਵੀ ਉਹਨੀਆਂ ਰਿਸਪੈਕਟ ਹੈ ਪਰ ਜਿਹੜੇ ਪਾਰਟੀ ਦੇ ਬੰਦੇ ਜਿਹੜੇ ਬੰਦਿਆਂ ਕਰਕੇ ਅਕਾਲੀ ਵਾਲੀ ਪਿੱਛੇ ਜਾ ਰਹੇ ਉਹਨਾਂ ਦੇ ਫੈਸਲੇ ਕਰਕੇ ਸੋ ਬਿਲਕੁਲ ਨਹੀਂ ਮੈਂ ਕਿਉਂਕਿ ਮੈਂ ਆਪਣੇ ਹਲਕੇ ਦੀ ਭਾਵਨਾ ਤੋਂ ਬਾਹਰ ਨਹੀਂ ਜਾ ਸਕਦਾ ਜੀ ਸਰ ਆਸਰਾਈਆਂ ਦੇਦੇ ਨੇ ਤੁਸੀਂ ਰੋਕੜ ਸਕਤ ਹੋ ਰਹੇ ਨਹੀਂ ਬਿਲਕੁਲ ਨਹੀਂ ਜੀ ਕੋਈ ਬਿਲਕੁਲ ਇਹ ਕਿ ਆਸਰਾਈਆਂ ਨਹੀਂ ਜੀ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਜੀ ਬਿਲਕੁਲ ਕੋਈ ਕਿਸੇ 파ਰਟੀ ਨਾਲ ਗੱਲ ਨਹੀਂ ਕਿਤੇ ਮੈਂ ਜਾ ਨਹੀਂ ਰਿਹਾ ਮੈਂ ਤਾਂ ਆਪਣੇ ਹਲਕੇ ਦੀਆਂ ਭਾਵਨਾਵਾਂ ਅਨੁਸਾਰ ਸਥਿਥਾ ਦਿੰਦਾ ਕਿਉਂਕਿ ਜਿਹੜੇ ਸਾਡਾ ਹਲਕਾ ਹੈ ਮੈਂ ਇੱਕ ਮਿੰਟ ਬਰੀਫ ਕਰ ਦਵਾਂ ਹਲਕਾ ਕਿਉਂ ਨਾਰਾਜ ਹੈ ਇੱਕ ਤਾਂ ਹਲਕਾ ਦੇਖੋ ਮੇਰੇ ਹਲਕਾ ਉਹ ਹਲਕਾ ਹੈ ਜਿਹੜੇ ਪਹਿਲੇ 5-4 ਲੀਡਰ ਆਉਂਦੇ ਨੇ ਜਿਨੇ ਮੈਨੂੰ 40000 ਤੋਂ ਪਲੱਸ ਵੋਟ ਪਈ ਹੈ ਉਹ ਪਹਿਲੇ ਮੇਰੇ ਖਾ 117 ਹਲਕਿਆਂ ਸ਼ੁਰੂ ਨਹੀਂ ਕਰਦੇ ਪਹਿਲੇ 5-4 ਲੀਡਰਾਂ ਚੋਂ ਇੱਕ ਸਾਡਾ ਹਲਕਾ ਆਉਂਦਾ ਜ਼ਿਲ੍ਹਾ ਪ੍ਰੀਸ਼ਦ ਅਸੀਂ ਜਿਤਾਈ ਬਲਾਕ ਸੰਪਤੀਆਂ ਅਸੀਂ ਜਿਤਾਈਆਂ ਤੇ ਦੋ ਐਮ ਸੀਆਂ ਜਦੋਂ 109 ਕਮੇਟੀ ਦੀ ਇਲੈਕਸ਼ਨ ਹੋਈ ਹੈ ਪੰਜਾਬ ਦੇ ਵਿੱਚ ਉਦੇ ਸਿਰਫ ਤਿੰਨ ਅਕਾਲੀ ਦਲ ਦੀਆਂ ਬਣੀਆਂ ਨੇ ਜਿਦੇ ਚ ਦੋ ਮੇਰੇ ਹਲਕੇ ਦੀਆਂ ਯਾਨੀ ਕਿ ਉਹ ਵੋਟ ਬੈਂਕ ਥੋੜੇ ਨਾਲ ਤੋਂ ਅਕਾਲੀ ਦਲ ਨਾਲ ਨਹੀਂ ਦੇਖੋ ਇਹ ਸਪਸ਼ਟ ਕਰ ਰਿਹਾ ਉਹ ਬੋਰਡ ਬੈਂਕ ਤੋਂ ਤੁਹਾਡੇ ਨਾਲ ਤੋਂ ਦਾ ਦੇਖੋ ਮੇਰਾ ਉਹ ਪਰਿਵਾਰ ਹੈ ਅੱਜ ਵੀ ਮੇਰੇ ਨਹੀਂ ਮੈਂ ਹੁਣ ਕੁਝ ਨਹੀਂ ਇਹਦੇ ਬਾਰੇ ਮੈਂ ਹੁਣ ਕੋਈ ਟਿੱਪਣੀ ਨਹੀਂ ਕਰੂੰਗਾ ਲੇਕਿਨ ਉਹ ਅੱਜ ਮੇਰਾ ਪਰਿਵਾਰ ਹੈ ਮੇਰੇ ਨਾਲ ਖੜਾ ਹੈ ਸੋ ਅਸੀਂ ਦੋ ਐਮਸੀਆਂ ਬਣਾਈਆਂ ਤੇ ਤਿੰਨ ਟੋਟਲ ਬਣੀਆਂ ਦੋ ਸਾਡੇ ਹਲਕੇ ਨੇ ਬਣਾਈਆਂ ਜੇ ਅੱਜ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਅੱਜ ਬਾਹਰੋਂ ਲਿਆ ਕੇ ਬੰਦੇ ਉੱਤੇ ਬਿਠਾਏ ਜਾ ਰਹੇ ਨੇ ਸੋ ਇਹ ਹੈ ਉਹ ਹਲਕੇ ਨੂੰ ਸਾਨੂੰ ਬਰਦਾਸ਼ਤ ਨਹੀਂ ਇਸ ਕਰਕੇ ਹਲਕੇ ਦਾ ਫੈਸਲਾ ਤੇ ਪੰਜ ਚਾਰ ਲੀਡਰਾਂ ਨੂੰ ਛੱਡ ਕੇ ਬਾਕੀ ਸਾਰੇ ਹਲਕੇ ਦਾ ਫੈਸਲਾ ਹੈ ਤੁਸੀਂ ਕਿਹਾ ਐਜੂਕੇਸ਼ਨ ਬਾਰੇ ਵੀ ਬਹਿਣ ਨਾਲ ਗਏ ਸੀਗੇ ਉਹ ਵੀ ਕੋਈ ਜਦ ਤੁਸੀਂ ਨਾਲ ਦਿੱਤਾ ਸੀਗਾ ਉਹ ਵੀ ਕਰਾ ਲਿਆ ਨੇ ਕਿਉਂਕਿ ਤੁਸੀਂ ਕਿਹਾ ਕਿ ਮੇਰੀ ਵੀ ਗੱਲ ਨਹੀਂ ਅਸੀਂ ਭਾਵਨਾਵਾਂ ਮੈਂ ਦੱਸੀਆਂ ਉਹ ਨਾਲ ਸੀ ਜੀ ਅਸੀਂ ਦੱਸੀਆਂ ਵੀ ਹਲਕੇ ਦਾ ਫੈਸਲਾ ਜਿਹੜੀ ਆ ਫੈਸਲਾ ਜੋ ਤੁਸੀਂ ਕੀਤਾ ਹੈ ਹਾਂਜੀ ਆਪਣਾ ਫੈਸਲਾ ਲੈ ਕੇ ਛੱਡਣ ਦਾ ਉਹਨਾਂ ਨੇ ਤਾਂ ਕੋਈ ਨਹੀਂ ਫੈਸਲਾ ਲਿੱਤਾ ਤੁਸੀਂ ਆਪਣੇ ਨਹੀਂ ਨਹੀਂ ਇਹ ਮੇਰਾ ਫੈਸਲਾ ਜੀ ਉਹਨਾਂ ਨਾਲ ਨਹੀਂ ਉਦਣ ਨਾਲ ਉਦਣ ਜਾ ਕੇ ਅਸੀਂ ਆਪਣੀ ਜੋ ਹਲਕੇ ਦੀ ਕਿਉਂਕਿ ਮੈਨੂੰ ਹਲਕੇ ਨੇ ਡਿਊਟੀ ਲਈ ਸੀ ਵੀ ਤੁਸੀਂ ਜਿਹੜੀਆਂ ਸਾਡੀਆਂ ਭਾਵਨਾਵਾਂ ਹਾਈ ਕਮੰਡ ਤੱਕ ਪਹੁੰਚਾਓ ਗਲਤ ਹੋ ਰਹੀ ਹੈ ਨਹੀਂ ਬਿਲਕੁਲ ਨਹੀਂ ਜੀ ਬਿਲਕੁਲ ਦੇਖੋ ਵੈਸੇ ਤਾਂ ਸੀ ਸਾਰੇ ਉਹ ਵੀ ਕਾਲੀ ਦਲ ਚੋਂ ਹੀ ਗਏ ਨੇ ਉਦਾਂ ਤਾਂ ਕੋਈ ਇੱਕ ਦੂਜੇ ਦਾ ਕੋਈ ਦੁਸ਼ਮਣ ਥੋੜੋ ਹੈ ਬਾਬਾ ਸਾਹਿਬ ਦਾ ਫੋਨ ਆਇਆ ਹੁਣ ਸੀਫਾ ਪਹੁੰਚ ਗਿਆ ਹੋਊਗਾ ਨਹੀਂ ਮੈਂ ਤਾਂ ਮੇਰਾ ਫੋਨ ਬ੍ਰਦਰ ਬੰਦ ਹੀ ਹੈ ਫਿਰ ਹੁਣ ਮੈਂ ਤਾਂ ਹੁਣ ਮੇਰਾ ਸਹੇਰ ਦਾ ਫੋਨ ਨਹੀਂ ਮੈਂ ਹਲ ਇਹ ਮੇਰੇ ਹਲਕੇ ਦੀ ਭਾਵਨਾ ਜੀ ਨਹੀਂ ਜੇ ਕੋਈ ਸਵਾਲ ਹੈ ਜੀ ਤੁਸੀਂ ਕਹਿ ਰਹੇ ਮੈਂ ਆਪਣੇ ਪਰਿਵਾਰ ਦੇ ਕਹਿਣ ਛੱਡ ਰਿਹਾ ਤੁਸੀਂ ਹੁਣ ਇਕੱਲੇ ਬੈਠੇ ਬਾਕੀ ਪਰਿਵਾਰ ਕਿਉਂ ਨਹੀਂ ਨਹੀਂ ਉਸ ਸੀਫਾ ਦੇਖੋ ਅੱਜ ਇਹ ਹੈ ਵੀ ਅੱਜ ਮੈਂ ਛੱਡਿਆ ਤੁਹਾਡੇ ਸਾਹਮਣੇ ਆ ਜਾਣਾ ਸਾਰੇ ਨਹੀਂ ਆ ਜਾਣਾ ਕਿ ਕੋਈ ਗੱ لیکن ਉਹ کئی ਵਾਰੀ ਕੀ ਹੁੰਦਾ ਵੀ ਮੈਂ 20 ਬੰਦੇ 100 ਲਿਆਵਾਂ ਜਿਹੜਾ 200 500000 ਬਚ ਗਏ ਉਹਨਾਂ ਕਹਿੰਦੇ ਸਾਨੂੰ ਹੀ ਲੈ ਕੇ ਇਹ ਇੱਕ ਪੋਲੀਟਿਕਲੀ ਹੁੰਦਾ ਵੀ ਮੈਂ ਇਸ ਕਰਕੇ ਮੈਂ ਕਹਿੰਦਾ ਮੈਂ ਇਸ ਦੀ ਭਾਜੋ ਇਹ ਸਭ ਕੱਟੜ ਕਾਂਗਰਸੀ ਚਮਚੇ ਕਰਨੀ ਖਾਨਦਾਨ ਤੇ ਖਾਸ ਦਿੱਲੀ ਵਾਲਿਆਂ ਨੂੰ ਚਾਹੀ ਫਾਇਦਾ ਇਸ ਨੂੰ ਤੁਸੀਂ ਜ਼ਿਕਰ ਕਰੋ ਖੁੱਲ ਕੇ ਦੱਸੋ ਕੀ ਕਿਹੜਾ ਕੀ ਕਰਦੇ ਹੋ ਦੇਖੋ ਅੱਜ ਜੋ ਫੈਸਲੇ ਜੋ ਜਿਸ ਤਰੀਕੇ ਨਾਲ ਸਾਡੇ ਹਲਕੇ 'ਚ ਇਹ ਵੀ ਨਾਰਾਜ਼ਗੀ ਸੀ ਵੀ ਜਿਹੜੇ ਜਦੋਂ ਜਥੇਦਾਰ ਹਟਾਏ ਗਏ ਨੇ ਉਬਿੰਨ ਰਾਜ ਦੀ ਸਾਡੇ ਹਲਕੇ ਦੀ ਉਹ ਅਸੀਂ ਜाहिर ਵੀ ਕੀਤੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਕੀਤੀ ਚਲੋ ਉਹਨਾਂ ਦੀ ਭਾਵਨਾਵਾਂ ਸੀ ਵੀ ਇਹ ਤਰੀਕਾ ਗਲਤ ਹੈ ਜੀ ਵੀ ਸ਼੍ਰੋਮਣੀ ਕਮੇਟੀ ਫੈਸਲੇ ਨੂੰ ਵਾਪਸ ਲਵੇ ਪਰ ਉਹਦਾ ਸਾਨੂੰ ਖਮਿਆਜਾ ਜੇ ਇਹ ਭੁਗਤਣਾ ਪੈ ਗਿਆ ਵੀ ਜਦ ਹੁਣ ਨਮਾਇੰਦੀਆਂ ਮਿਲੀਆਂ ਨੇ ਭਾਵੇਂ ਕੋਰ ਕਮੇਟੀ ਆ ਭਾਵੇਂ ਆਪਣੇ ਦੂਜੀ ਵਰਕਿੰਗ ਕਮੇਟੀ ਆ ਜਾਂ ਸੀਨੀਅਰ ਮੀਟਿੰਗ ਪ੍ਰਧਾਨ ਲੈਣ ਉਹਨਾਂ ਨੇ ਸਾਡੇ ਹਲਕੇ ਨੂੰ ਬਿਲਕੁਲ ਇਗਨੋਰ ਕੀਤਾ ਸੋ ਹਲਕਾ ਮਹਿਸੂਸ ਕਰਦਾ ਵੀ ਅਸੀਂ ਦਿਨ ਰਾਤ ਇੰਨੀ ਸੇਵਾ ਕੀਤੀ ਹੈ ਦਿਨ ਰਾਤ ਅਸੀਂ ਪੂਰਾ ਝੰਡਾ ਬੁਲੰਦ ਰੱਖਿਆ ਸ਼੍ਰੋਮਣੀ ਅਕਾਲੀ ਦਲ ਦਾ ਤੇ ਅੱਜ ਸਾਡੇ ਨਾਲ ਇਹ ਹੋ ਰਿਹਾ ਤੇ ਤੁਹਾਨੂੰ ਮੇਰੇ ਤੇ ਪ੍ਰੈਸ਼ਰ ਦੇ ਕੇ ਆਈਡੋਲੋਜੀ ਨਾਲ ਸਮਝੌਤਾ ਕਰੋਗੇ ਹਾਂਜੀ ਆਈਡੋਲੋਜੀ ਨਾਲ ਸਮਝੌਤਾ ਕਰੋਗੇ ਵਰਕਰਾਂ ਦੇ ਜੇਕਰ ਵਰਕਰ ਕਹਿੰਦੇ ਬੀਜੇਪੀ ਚ ਜਾਣਾ ਮੈਨੂੰ ਦੇਖੋ ਜੋ ਮੇਰਾ ਪਰਿਵਾਰ ਕਹੋਗਾ ਜੋ ਮੇਰੇ ਵਰਕਰ ਕਹਿਣਗੇ ਮੈਂ ਉਹ ਕਰਨਾ ਹੈ ਜੀ ਸਾਹਿਬ ਅਫਵਾਹਾਂ ਦਾ ਬਾਜ਼ਾਰ ਕਰਨਾ ਹੈ ਬੀਜੇਪੀ ਦੇ ਵੱਡੇ ਵੱਡੇ ਲੀਡਰ ਨੂੰ ਫੋਨ ਕਰ ਰਹੇ ਨੇ ਤੁਹਾਡੇ ਤੱਕ ਪਹੁੰਚ ਕਰ ਰਹੇ ਨੇ ਕਾਂਗਰਸ ਦੇ ਵੀ ਲੀਡਰ ਜਿਹੜੇ ਨੇ ਪਹੁੰਚ ਕਰ ਰਹੇ ਨੇ ਚੰਨੀ ਸਾਹਿਬ ਦਾ ਪਰ ਇਹ ਨਹੀਂ ਕੋਈ ਤੁਹਾਡੇ ਕੋਲ ਆ ਚੁੱਕਿਆ ਕੀ ਕਹਿਣਾ ਚਾਹੁੰਦੇ ਹੋ ਦੋਆ ਪਾਰਟੀ ਪਾਰਟੀਆਂ ਦਾ ਦੋਨਾਂ ਦਾ ਦੋਆ ਤੁਹਾਡੇ ਤੇ ਆ ਕੀ ਕਰੋਗੇ ਜੀ ਦੇਖੋ ਗੱਲ ਇਹ ਹੈ ਮੈਂ ਤੁਹਾਨੂੰ ਸਪਸ਼ਟ ਕਰਤਾ ਵੀ ਜੋ ਮੇਰੇ ਹਲਕੇ ਨੇ ਕਹਨੇ ਮੈਂ ਉਹ ਕਰਨਾ ਹੈ ਠੀਕ ਹੈ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਹਰੇਕ ਦੇਖੋ ਪਾਰਟੀ ਨੂੰ ਹੁੰਦਾ ਹੈ ਹਰੇਕ ਵੀ ਟਾਈ ਅਪ ਕਰਦੀਆਂ ਨੇ ਪਰ ਮੈਂ ਜੋ ਮੇਰੇ ਹਲਕੇ ਦਾ ਫੈਸਲਾ ਮੈਂ ਉਹਦੇ ਤੇ ਖੋਲਚਣਾ ਜੋ ਕਹਿਣਗੇ ਜੇ ਮੈਨੂੰ ਇਹ ਵੀ ਕਹਿਣਗੇ ਤੂੰ ਇਲੈਕਸ਼ਨ ਨਹੀਂ ਲੜਨੀ ਮੈਂ ਇਲੈਕਸ਼ਨ ਵੀ ਨਹੀਂ ਲੜੂੰਗਾ ਕਿਉਂਕਿ ਮੇਰਾ ਕੰਮ ਤਾਂ ਜ਼ਿਆਦਾ ਸਮਾਜ ਸੇਵਾਲੇ ਪਾਸੇ ਹੈ ਜੀ ਸਰ ਇਹ ਤਾਂ ਨਹੀਂ ਆਮਾਦੀ ਪਾੜੀ ਇਹ ਤੁਹਾਨੂੰ ਸਰਕਾਰ ਹੈ ਬੀਜੇਪੀ ਦੀ ਕੇਂਦਰ ਸਰਕਾਰ ਹੈ ਅਕਾਲੀ ਦਲ ਕਿਤੇ ਵੀ ਨਹੀਂ ਹੈਗੀ ਬਿਜ਼ਨਸ ਤੇ ਵੀ ਇਫੈਕਟ ਪੈਦਾ ਹੋਣਾ ਕਿਉਂਕਿ ਪੋਲਿਟਿਸ਼ੀਅਨ ਵੀ ਤੁਸੀਂ ਇਹ ਵੀ ਕਰ ਰਹੇ ਹੋ ਦੇਖੋ ਜੇ ਬਿਜ਼ਨਸ ਤੇ ਜੇ ਆਹ ਚੀਜ਼ਾਂ ਦਾ ਇਫੈਕਟ ਹੁੰਦਾ ਤਾਂ ਮੈਂ ਫਿਰ ਹੁਣ 8.5 ਸਾਲ 9 ਸਾਲ ਲੰਘ ਕੇ ਜੀ ਤੇ ਫਿਰ ਮੈਂ ਉਦੋਂ ਦਾ ਹੀ ਇਹ ਫੈਸਲਾ ਲੈ ਲੈਂਦਾ 9 ਸਾਲ ਨਿਕਲ ਗਏ ਨੇ ਇਹ ਨਹੀਂ ਗੱਲ ਹੈਗੀ ਇਹ ਬਿਲਕੁਲ ਨਹੀਂ ਇਹ ਤਾਂ ਮੇਰੇ ਹਲਕੇ ਦੀਆਂ ਭਾਵਨਾ ਮੈਂ ਅੱਜ ਵੀ ਕਹਿੰਦਾ ਮੈਂ ਅੱਜ ਵੀ ਤੁਹਾਨੂੰ ਕਹਿੰਦਾ ਮੈਂ ਹਰਸੁਖਵੀਰ ਸਿੰਘ ਬਾਦਲ ਸਾਹਿਬ ਦੀ ਉਨੀ ਹੀ ਗਿੱਕਤ ਕਰਦਾ ਜਿੰਨੀ ਕੱਲ ਕਰਦਾ ਸੀ ਜਿੰਨੀ ਪਹਿਲਾਂ ਕਰਦਾ ਸੀ ਹਲਕੇ ਦੀ ਦਿੱਕਤ ਤੁਸੀਂ ਇੰਨੇ ਕਰਾ ਦਰਵਾਜੇ ਖੁੱਲੇ ਨੇ ਦੁਬਾਰਾ ਜਰ ਸਾਹ ਨੂੰ ਹਲਕੇ ਦੀ ਦਿੱਕਤ ਤੁਸੀਂ ਇੱਕ ਮਿੰਟ ਕਾਰੋ ਜੋ ਦੇਖੋ ਮੇਰਾ ਮੈਂ ਤੁਹਾਨੂੰ ਸਪਸ਼ਟ ਕਰਤਾ ਬਾਰ ਬਾਰ ਉਹ ਕਹਿੰਦਾ ਉਹ ਨਹੀਂ ਵੀ ਜੋ ਮੇਰੇ ਹਲਕੇ ਦਾ ਫੈਸਲਾ ਹੋਣਾ ਮੈਂ ਉਧਰ ਨੂੰ ਤੁਰਨਾ ਨਹੀਂ ਹਲਕਾ ਇਹ ਗੱਲ ਮੇਰਾ ਖਿਆਲ ਨਹੀਂ ਹਲਕਾ ਤਾਂ ਮੈਂ ਤੇ ਕਰਾ ਰਿਹਾ ਜੀ ਹਲਕੇ ਦੀਆਂ ਭਾਵਨਾ ਤਾਂ ਮੈਨੂੰ ਕਿਹਾ ਵੀ ਤੁਸੀਂ ਆਪਣਾ ਡਿਜ਼ਾਈਨ ਨਵੇਂ ਚਿਹਰੇ ਨਜ਼ਰ ਆਏ ਕਰਨ ਦੇ ਪਿੱਛੇ ਬਹੁਤ ਜ਼ਿਆਦਾ ਐਕਟਿਵ ਹੋਏ ਨੇ ਕਿ ਕਾਰਨ ਇੱਕ ਵੱਡਾ ਉਹ ਵੀ ਹੈ ਮੈਂ ਹੈਗਾ ਜੀ ਉਹੀ ਕਾਰਨ ਹੈ ਜੀ ਉਹ ਵੀ ਇੱਕ ਵੱਡਾ ਕਾਰਨ ਹੈ ਜੀ ਦੇਖੋ ਇੱਕ ਬੰਦਾ 30 ਸਾਲ ਤੋਂ ਦਰੀਆਂ ਵਿਚਾਰਿਆ 47 ਡਿਗਰੀ ਚ ਵੋਟਾਂ ਮੰਗ ਰਿਆ ਆਪਣਾ ਹਲਕਾ ਸਾਡੀਆਂ ਕੋਈ ਐਮਸੀ ਬੀਬੀਆਂ ਨੇ ਕਰਾ ਲਈ ਤੋਂ ਉਹਨਾਂ ਤੇ ਪਰਚੇ ਅੱਜ ਵੀ ਚੱਲਦੇ ਨੇ ਪੰਜ ਪੰਜ ਪਰਚੇ ਅਕਾਲੀ ਦਲ ਕਰਕੇ ਹੋਏ ਨੇ ਕਿਉਂਕਿ ਉਹ ਆਪਣਾ ਹਲਕਾ ਜਿਤਾ ਕੇ ਭੇਦੀਆਂ ਸੀ ਔਰ ਪੂਰਾ ਵਰਕ ਕਰਦੀਆਂ ਸੀ ਲੇਕਿਨ ਅੱਜ ਜੇ ਉਹਨਾਂ ਨੂੰ ਇਗਨੋਰ ਕਰਕੇ ਤੁਸੀਂ ਬਾਹਰੋਂ ਲਿਆ ਕੇ ਤੇ ਫਿਰ ਨਾਰਾਜ਼ਗੀ ਸੱਜਾ-ਜੱਜ ਦੀ ਸੀ ਹਲਕੇ ਵਾਲਿਆਂ ਦੀ ਸਰਕਾਰ ਕੋਲ ਦੇ ਸ਼ਿਕਾਇਤਾਂ ਲੈ ਕੇ ਕਿਹੜੀ ਜੀ ਤੁਸੀਂ ਕਹਿ ਰਹੇ ਹੋ ਹਲਕਿਆਂ ਦੇ ਲੋਕਾਂ ਦੀ ਸ਼ਿਕਾਇਤਾਂ ਭਾਵਨਾਵਾਂ ਸੀ ਨਹੀਂ ਉਹ ਤਾਂ ਸਾਡੀ ਪਾਰਟੀ ਲਈ ਸਰਕਾਰ ਲਈ ਨਹੀਂ ਸੀ ਜੀ ਪਾਰਟੀ ਵੀ ਭਾਵਨਾ ਵਾਂਗ ਸੀ ਵੀ ਇਹੀ ਸੀ ਵੀ ਸਾਨੂੰ ਜਿਹੜਾ ਅਸੀਂ ਦਿਨ ਰਾਤ ਕੰਮ ਅਸੀਂ ਕਰ ਰਹੇ ਹਾਂ ਤੇ ਕੱਲ ਨੂੰ ਜਦੋਂ ਉੱਥੇ ਜਿਹੜੇ ਬੈਠੇ ਬੰਦੇ ਨੇ ਚਾਰ ਉੱਥੇ ਪੰਜ ਜੋ ਬੰਦੇ ਫੈਸਲੇ ਕਰਦੇ ਨੇ ਵੀ ਉਹ ਜੇ ਸਾਨੂੰ ਇਦਾਂ ਇਗਨੋਰ ਕੀਤਾ ਜਾ ਰਿਹਾ ਕੰਮ ਕਰਨ ਵਾਲਿਆਂ ਨੂੰ ਪਿੱਛੇ ਠੱਕਿਆ ਜਾ ਰਿਹਾ ਤੇ ਫਿਰ ਤੁਸੀਂ ਰਿਜਾਇਨ ਕਰ ਗਿਲਸਾਬ ਉਸ ਦੀ ਕੋਈ ਪੋਲੀਟੀਸ਼ੀਅਨ ਉਸ ਤੇ ਫੈਲ ਰਹੇ ਲਗਾਤਾਰ ਲਗਾਤਾਰ ਫੈਲ ਜਾ ਰਹੇ ਸਾਡੇ ਰਿਸੋਰਸਸ ਤੋਂ ਵੀ ਇਹ ਵੀ ਕੱਲ ਨੂੰ ਤੁਸੀਂ ਜਿਹੜਾ ਬੀਜੇਪੀ ਜੁਆਇਨ ਕਰ ਬਿਲਕੁਲ ਜੀ ਮੈਂ ਤੁਹਾਨੂੰ ਅੱਜ ਉਹਦੇ ਨਾਲ ਕਹਿਣਾ ਜੀ ਬਿਲਕੁਲ ਨਹੀਂ ਕੋਈ ਕੱਲ ਨਹੀਂ ਕੋਈ ਪਰਸੋਂ ਨਹੀਂ ਕੋਈ ਹਫਤੇ ਨੂੰ ਨਹੀਂ ਮੈਂ ਆਪਣੇ ਹਲਕੇ ਨੂੰ ਨਾਲ ਵਿਚਾਰ ਕਰੂੰਗਾ ਜੋ ਮੇਰਾ ਹਲਕਾ ਕੋਈ ਹਲਕੇ ਦੇ ਵਿੱਚ ਇੱਕ ਮੀਟਿੰਗ ਕਰੀ ਸੀ ਕਰਾ ਲਈ ਹੁਣ ਜਿਹੜੀ ਨਵੀਂ ਪਾਰਟੀ 'ਚ ਜਾਓਗੇ ਕਿੰਨੀ ਕੁ ਦੇਰ ਤੱਕ ਡਿਸੀਜਨ ਲਾਉਂਗੇ ਕਦੋਂ ਤੱਕ ਜਿਹੜਾ ਹੈ ਤੁਸੀਂ ਕਲੀਅਰ ਕਰੋਗੇ ਮੈਂ ਤਾਂ ਡਾਇਵਿਟ ਜੀ ਤੁਹਾਨੂੰ ਇਹ ਵੀ ਕਹਿ ਤਾ ਜੇ ਮੇਰਾ ਹਲਕਾ ਕਹੂਗਾ ਤੂੰ ਇਲੈਕਸ਼ਨ ਨਹੀਂ ਲੜਨੀ ਮੈਂ ਇਲੈਕਸ਼ਨ ਵੀ ਨਹੀਂ ਲੜੂੰਗਾ ਤੁਸੀਂ ਪੀ ਗੱਲ ਕਰਦੇ ਬਾਰ ਨਹੀਂ ਕਰਾਂਗੇ ਜੀ ਹੁਣ ਦੇਖੋ ਹਲਕਾ ਐਡਾ ਵੱਡਾ ਹਲਕਾ ਹੈ ਪਰਿਵਾਰ ਹੈ ਉਨਾ ਨਾਲ ਮਿਲਾਂਗੇ ਵਿਚਾਰ ਵਟਾਂਦਰਾ ਕਰਾਂਗੇ ਵੀ ਦੱਸੋ ਕੀ ਰੱਖੋਗੇ ਮੀਟਿੰਗ ਦਾ ਸਮਾਂ ਰੱਖੋਗੇ ਕੋਈ ਸਮਾਂ ਤਾਂ ਹੋਗਾ ਵੀ ਉਸ ਸਮੇਂ ਨਹੀਂ ਉਹ ਅਸੀਂ ਸਾਰਿਆਂ ਦੀ ਸਲਾਹ ਨਾਲ ਇਸ ਤਰ੍ਹਾਂ ਚਾਹੁੰਦੇ ਨੇ ਅਲੱਗ-ਅਲੱਗ ਪੌਂਟਾਂ 'ਚ ਮੀਟਿੰਗਾਂ ਕਰਨੀਆਂ ਇਕੱਠੀ ਮੀਟਿੰਗ ਕਰਨੀ ਜੋ ਹੋਊਗਾ ਉਹ ਚਲੋ ਆ ਸਾਡਾ ਇੰਟਰਨਲ ਮੈਟਰ ਆ ਸੀ ਜਿਹੜੀ-ਜਿਹੜੀ ਪਾਰਟੀ ਨੇ ਸੰਪਰਕ ਕਰਿਆ ਤੁਹਾਡੇ ਜਰ ਗਰਮਗੁਰ ਨੂੰ ਹਰੇਕ ਦਾ ਖਾਨ ਨੂੰ ਜੀ ਕਰਦਾ ਸੋ ਤੁਸੀਂ ਇਹਨਾਂ ਕੀ ਕਿਸਾਰ ਹੁਣੇ ਜਵਾਬ ਦਿੱਤਾ ਵੀ ਪੰਜ ਪੰਜ ਕਰਾੜੀ ਦੀਆਂ ਔਰਤਾਂ ਦੇ ਪਰਚੇ ਦਾ ਕੀ ਹੋਇਆ ਕੀ ਕਿਸੇ ਔਰਤ ਨੂੰ ਕੋਈ ਕਾਲੀ ਦਾਦ ਵਿੱਚ ਸ਼ਾਮਲ ਹੋਣ ਚੁਕਿਆ